Barnala police ਨੇ ਹਥਿਆਰਾਂ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਛੇ ਜਣਿਆਂ ਨੂੰ ਕਾਬੂ ਕਰਕੇ ਉਨ੍ਹਾਂ ਕੋਲੋਂ ਇੱਕ ਕਾਰ, ਪੰਜ ਮੋਟਰਸਾਈਕਲ, ਵੱਡੀ ਗਿਣਤੀ ਵਿੱਚ ਮੋਬਾਈਲ, ਇਲੈਕਟ੍ਰਾਨਿਕ ਟੈਬ, ਚਾਂਦੀ ਦੇ ਕੜੇ, ਚੈਨਾਂ ਤੇ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਬਰਨਾਲਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਇਸ ਗਰੋਹ ਦੇ ਛੇ ਮੈਂਬਰਾਂ ਨੂੰ ਕਾਬੂ ਕੀਤਾ ਹੈ, ਜੋ ਹਾਈਵੇ ਅਤੇ ਆਮ ਲਿੰਕ ਰੋਡ ਤੇ ਰਾਹਗੀਰਾਂ ਤੋਂ ਹਥਿਆਰ ਦੀ ਨੋਕ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੰਦੀਪ ਕੁਮਾਰ ਮਲਿਕ, ਐਸਐਸਪੀ ਬਰਨਾਲਾ ਨੇ ਦੱਸਿਆ।
ਜੀ, ਇਹ ਅ, ਸਾਡੇ ਐਸ- ਸਾਡੇ ਆਫੀਸਰਸ ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਕਾਰਗੁਜ਼ਾਰੀ ਬਰਨਾਲਾ ਪੁਲਿਸ ਦੀ ਰੈਗੂਲਰ ਚੱਲਦੀ ਰਹਿੰਦੀ ਹੈਗੀ, ਉਹਦੇ ਤਹਿਤ ਹੀ ਸਾਨੂੰ ਦੋ ਫਰੰਟਸ ਤੇ, ਆਰਮਸ ਐਂਡ ਨਾਰਕੋਟਿਕਸ, ਦੋ ਫਰੰਟਸ ਤੇ ਸਾਡੀ ਟੀਮ, ਜੋ ਕਿ ਸਾਡੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਨਾਲ ਡੀਐਸਪੀਡੀ ਰਜਿੰਦਰਪਾਲ ਜੀ, ਨਾਲ ਇੰਚਾਰਜ ਸੀਆਈਏ ਬਲਜੀਤ ਸਿੰਘ, ਉਹਨਾਂ ਦੀ ਟੀਮਸ ਐਂਡ ਟੈਕਨੀਕਲ ਟੀਮਸ, ਉਹਨਾਂ ਨੇ ਰਲ ਕੇ ਦੋ ਐਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ, ਜੋ ਕਿ ਇੱਕ ਨਾਰਕੋਟਿਕਸ ਦੇ ਵਿੱਚ ਡੀਲ ਕਰਦੇ ਸੀਗੇ। ਇਹ ਚਾਰ ਇੰਡੀਵਿਜੂਅਲਸ ਅਸੀਂ ਅਰੈਸਟ ਕੀਤੇ ਹੈਗੇ: ਰਾਜਵੀਰ ਸਿੰਘ, ਗੁਰਪ੍ਰੀਤ ਸਿੰਘ, ਅਮਰਿੰਦਰ ਸਿੰਘ ਐਂਡ ਉਪਕਾਰ ਸਿੰਘ। ਇਹ ਇਹਨਾਂ ਨੂੰ ਅ, ਇਹਨਾਂ ਦੇ ਥਰੂ ਸਾਨੂੰ ਬਰਾਮਦਗੀ ਹੋਈ ਹੈ ਤਿੰਨ ਸੌ ਛੇ ਗ੍ਰਾਮ ਹੈਰੋਇਨ the and ਇੱਕ ਵਰਨਾ ਗੱਡੀ ਵਾਈਟ ਕਲਰ ਦੀ, ਇਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਜੋ ਇਹਨਾਂ ਦੀ ਪੁੱਛਗਿੱਛ ਤੋਂ ਗਾਂਹ ਸਾਨੂੰ ਪਤਾ ਲੱਗਿਆ ਡਿਊਰਿੰਗ ਇਨਵੈਸਟੀਗੇਸ਼ਨ ਕਿ ਰਾਜਵੀਰ ਸਿੰਘ ਤੇ ਪਹਿਲਾਂ ਤਿੰਨ ਐਫ ਆਈ ਆਰਸ ਦਰਜ ਹੈ, ਜਿਹਦੇ ਵਿੱਚ ਐਨ ਡੀ ਪੀ ਐਸ ਦੀ ਵੀ ਦਰਜ ਹੈਗੀ, ਐਂਡ ਜੋ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਇੱਕ ਮੁਕੱਦਮਾ ਹੈਗਾ, ਐਂਡ ਅਮਰਿੰਦਰ ਸਿੰਘ ਤੇ ਵੀ ਆਰਮਸ ਐਕਟ ਦਾ ਮੁਕੱਦਮਾ ਹੈ, ਐਂਡ ਉਪਕਾਰ ਸਿੰਘ ਤੇ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਇਹਦੇ ਨਾਲ ਨਾਲ ਜੀ ਆਰਮਸ ਐਕਟ ਤੇ ਵੀ ਕਾਰਵਾਈ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸੇਮ ਟੀਮ, ਉਹਦੇ ਵਿੱਚ ਵੀ ਅੱਛੀ ਉਪਲਬਧੀ ਹਾਸਲ ਹੋਈ ਹੈ, ਜਿਹਦੇ ਵਿੱਚ ਅਸੀਂ ਦੋ ਐਫ ਆਈ ਆਰ ਦਰਜ ਕੀਤੀਆਂ ਐਂਡ ਦੋ ਐਕਿਊਜ਼ਡ ਅਸੀਂ ਗ੍ਰਿਫਤ ਦੇ ਵਿੱਚ ਲਏ ਹੈ। ਇੱਕ ਹੈਗਾ ਜਸਵਿੰਦਰ ਸਿੰਘ ਉਰਫ ਗੋਰਾ, ਇਹ ਪੱਖੋ ਕਲਾਂ ਦਾ ਰਹਿਣ ਵਾਲਾ ਹੈ। ਇਹਦੇ ਤੋਂ ਸਾਨੂੰ ਦੋ ਬੱਤੀ ਬੋਰ ਦੇ ਕੰਟਰੀ ਮੇਡ ਵੈਪਨ ਬਰਾਮਦ ਹੋਏ, ਨਾਲ ਟੂ ਲਾਈਵ ਕਾਰਟ੍ਰਿਜਸ। ਇਹ ਜੋ ਜਸਵਿੰਦਰ ਸਿੰਘ ਗੋਰਾ, ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਲੜਾਈ ਝਗੜਿਆਂ ਦੇ, ਇੱਕ ਤਿੰਨ ਸੌ ਸੱਤ, ਤਿੰਨ ਸੌ ਸੱਤ ਜੋ ਅਰਸਟਵਾਈਲ ਆਈਪੀਸੀ ਸੀਗੀ, ਅਟੈਂਪਟ ਟੂ ਮਰਡਰ, ਉਹ ਵੀ ਪਰਚਾ ਇਹਦੇ ਤੇ ਦਰਜ ਹੈ। ਇੱਕ ਦੂਜਾ ਹੈਗਾ ਮਨਦੀਪ ਸਿੰਘ ਉਰਫ ਮੋਟੂ, ਇਹਦੇ ਤੋਂ ਵੀ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਤੇ one live cartridge has been recovered from him.
ਤੋ ਇਹ ਦੋ ਅੱਛੀ recoveries N D P S and Arms Act ਤੇ ਅਗੇਂਸਟ।
ਸਰ, ਕਿੱਥੋਂ ਲਿਆਂਦੀ ਸੀ, ਕਿੱਥੇ ਵੇਚਣੀ ਸੀ ਜੀ?
ਇਹ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਆਬਵੀਅਸਲੀ ਕੋਈ ਕ੍ਰਾਈਮ ਕਰਨ ਵਾਸਤੇ ਹੀ ਇੱਥੇ ਲੈ ਕੇ ਆਏ ਸੀਗੇ ਤੇ ਜੋ ਨਾਰਕੋਟਿਕਸ ਹੈ, ਉਹਦੇ ਵਿੱਚ ਤੋਂ ਫਾਰਵਰਡ ਦੇ ਵਿੱਚ ਜਾਂਦੇ ਹੋਏ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਹੈਗੇ, ਅਮਰਿੰਦਰ ਐਂਡ ਉਪਕਾਰ, ਉਹ ਫਾਰਵਰਡ ਲਿੰਕ ਦੇ ਵਿੱਚ ਹੀ ਫੜੇ ਹੈ। ਜੋ ਆਰਮਸ ਹੈਗੇ, ਉਹ ਕਿੱਥੋਂ ਲੈ ਕੇ ਆਏ ਸੀਗੇ and what was they were to be used for, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਛਾਨਬੀਨ ਕਰਾਂਗੇ।
ਅਤੇ ਸਰ, ਪ੍ਰੋਪਰਟੀ ਵਗੈਰਾ ਵੀ ਸੀਲ ਕੀਤੀ ਜਾਊਗੀ ਇਹਨਾਂ ਤੋਂ ਹੈਰੋਇਨ ਫੜਿਆ ਜੀ?
ਜੀ, ਐਨਡੀਪੀਐਸ ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਾਵਾਂਗਾ ਕਿ ਪਿਛਲੇ ਢਾਈ ਸਾਲ ਦੇ ਵਿੱਚ ਅਸੀਂ ਨੀਅਰ ਅਬਾਊਟ ਵੀਹ ਕੇਸਿਸ ਦੇ ਵਿੱਚ ਮੋਰ ਦੈਨ ਦਸ ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈਗੀ। ਹੁਣ ਵੀ ਰੀਸੈਂਟਲੀ ਦਿਸ ਇਸ ਮਹੀਨੇ ਵੀ ਸਾਨੂੰ ਇੱਕ ਹੋਰ ਅਸੀਂ ਪ੍ਰਾਪਰਟੀ ਔਰ ਜੋ ਮਨੀ ਹੈਗਾ, ਉਹ ਡਰੱਗ ਮਨੀ, ਉਹ ਸੀ ਫਰੀਜ਼ ਕਰਾਇਆ ਹੈਗਾ ਫਰੋਮ the competent authority, ਜਿਸ ਕੀ ਵੈਲਿਊ ਅਰਾਊਂਡ ਇੱਕ ਪੁਆਇੰਟ ਪੰਜ ਕਰੋੜ ਹੈਗੀ। ਤਾਂ ਡੈਫੀਨੇਟਲੀ ਜੋ ਵੀ ਜੀ ਨਾਰਕੋਟਿਕਸ ਦੇ ਵਿੱਚ ਕਰੇਗਾ, as per the provisions of sixty eight F of the N D P S Act, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਅਤੇ ਸਰ, ਰਿਮਾਂਡ ਵਗੈਰਾ ਜੀ?
ਇਹਨਾਂ ਦੇ ਵੀ ਇਹਨਾਂ ਦਾ ਰਿਮਾਂਡ ਲਿਆ ਹੋਇਆ ਹੈ ਜੀ ਐਂਡ ਫਰਦਰ ਵੀ ਅਗਰ ਜ਼ਰੂਰਤ ਪੜੇਗੀ ਤਾਂ ਜ਼ਰੂਰ ਲਵਾਂਗੇ।
ਸਰ, ਜਿਹੜਾ ਅਸਲਾ ਫੜਿਆ ਗਿਆ ਹੈਗਾ, ਇੰਡੀਅਨ ਹੈਗਾ ਵਿਦੇਸ਼ੀ ਹੈਗਾ?
ਇਹ ਕੰਟਰੀ ਮੇਡ ਹੈ ਜੀ, ਇੰਡੀਅਨ।
ਕਿਹੜੇ ਏਰੀਆ ਦੇ ਰਹਿਣ ਵਾਲੇ ਸੀ?
ਇਹ ਜੀ ਜੋ ਜ- ਆਪਣੇ ਰਾਜਵੀਰ ਸਿੰਘ ਐਂਡ ਗੁਰਪ੍ਰੀਤ ਹੈ, ਬਰਨਾਲੇ ਦੇ ਰਹਿਣ ਵਾਲੇ ਹੈ ਐਂਡ ਇੱਕ ਅਮਰਿੰਦਰ ਇਹ ਧਨੋਲੇ ਏਰੀਆ ਦਾ ਹੈਗਾ ਐਂਡ ਇਹ ਜੋ ਉਪਕਾਰ ਸਿੰਘ ਹੈ, ਇਹ ਲੋਂਗੋਵਾਲ ਏਰੀਆ।
ਠੀਕ ਹੈ ਸਰ, thank you.
ਮੈਂ Palakdeep kaur, Anchor bol Pardesa de, ਪੱਤਰਕਾਰ dharampal singh ਬਰਨਾਲਾ ਵੱਲੋਂ ਵਿਸ਼ੇਸ਼ ਰਿਪੋਰਟ।